ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਡੇਲੀ ਨਿਊਜ਼। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਵੋ, ਤਾਂ ਹੀ YouTube ਸਾਡੀ ਵੀਡੀਓ ਨੂੰ ਅੱਗੇ ਲੋਕਾਂ ਨੂੰ ਦਿਖਾਉਂਦਾ ਹੈ। ਖਬਰਾਂ 'ਚ ਅੱਗੇ ਵਧਣ ਤੋਂ ਪਹਿਲਾਂ ਅੱਜ ਦਾ ਸਵਾਲ, ਨਸ਼ਾ ਜਿਹੜਾ ਹੈਗਾ ਪੰਜਾਬ ਦੇ ਵਿੱਚ ਲਗਾਤਾਰ ਵੱਧ ਰਿਹਾ ਹੈ। ਹਾਲਾਂਕਿ ਪੰਜਾਬ ਸਰਕਾਰ ਜਿਹੜੀ ਹੈ ਲਗਾਤਾਰ ਕੋਸ਼ਿਸ਼ਾਂ ਕਰ ਰਹੀ ਹੈ, ਪਰ ਫਿਰ ਵੀ ਨਸ਼ਾ ਕਿਤੇ ਨਾ ਕਿਤੇ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਇਹਨਾਂ ਦੇ ਵਿੱਚੋਂ ਕਿਹੜਾ ਲੀਡਰ ਹੈ, ਜੇ ਪੰਜਾਬ ਦੇ ਲੋਕ ਉਸ ਨੂੰ ਪਾਵਰ ਦੇਣ ਤਾਂ ਉਹ ਨਸ਼ੇ ਦੇ ਉੱਤੇ ਪੂਰੀ ਤਰ੍ਹਾਂ ਕੰਟਰੋਲ ਕਰ ਸਕਦਾ ਹੈ? ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ। ਰੁਖ ਕਰ ਰਹੇ ਹਾਂ ਪਹਿਲੀ ਵੱਡੀ ਖਬਰ ਵੱਲ ਨੂੰ, ਜੋ ਕਿ ਖਡੂਰ ਸਾਹਿਬ ਤੋਂ ਸਾਂਸਦ ਅੰਮ੍ਰਿਤਪਾਲ ਸਿੰਘ ਦੇ ਨਾਲ ਜੁੜੀ ਹੈ। ਅੰਮ੍ਰਿਤਪਾਲ ਸਿੰਘ ਦੇ ਕੇਸ ਦੇ ਵਿੱਚ ਕੱਲ Punjab and Haryana High Court ਦੇ ਵਿੱਚ ਸੁਣਵਾਈ ਹੋਈ ਸੀ। ਅਸੀਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨ ਜਦੋਂ ਸੁਣਵਾਈ ਸੀਗੀ, ਉਸ ਦਿਨ ਜੱਜ ਸਾਹਿਬ ਨੇ ਆਪਣੇ ਆਪ ਨੂੰ ਇਸ ਕੇਸ ਤੋਂ ਵੱਖ ਕਰ ਲਿਆ ਸੀ। ਫਿਰ ਨਵੇਂ ਬੈਂਚ ਦੇ ਅੱਗੇ ਕੇਸ ਰੱਖਿਆ ਗਿਆ ਤੇ ਅੱਜ ਫਾਈਨਲੀ ਅੰਮ੍ਰਿਤਪਾਲ ਦੀ ਪਟੀਸ਼ਨ ਦਾ ਨਿਪਟਾਰਾ ਹੋ ਗਿਆ। ਇਸ ਪੂਰੇ ਮਾਮਲੇ ਦੀ ਜਾਣਕਾਰੀ ਦੇ ਰਹੇ ਨੇ ਅੰਮ੍ਰਿਤਪਾਲ ਦੇ ਵਕੀਲ ਇਮਾਨ ਸਿੰਘ ਖਾਰਾ। ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ, ਕਿਉਂਕਿ ਬਹੁਤ ਸਾਰੇ ਲੋਕ ਇੱਧਰ ਉੱਧਰ ਦੀਆਂ ਫਾਲਤੂ ਦੀਆਂ ਗੱਲਾਂ ਕਰੀ ਜਾਂਦੇ ਆ। ਜੋ ਇਮਾਨ ਸਿੰਘ ਖਾਰਾ ਕਹਿ ਰਹੇ ਨੇ ਸਿਰਫ ਉਹੀ ਸੱਚ ਹੈ, ਕਿਉਂਕਿ ਉਹ ਅੰਮ੍ਰਿਤਪਾਲ ਦੇ ਵਕੀਲ ਨੇ, ਉਹਨਾਂ ਨੂੰ ਸਾਰੀ ਡਿਟੇਲ ਦਾ ਪਤਾ ਹੈ। ਧਿਆਨ ਨਾਲ ਸੁਣ ਲਓ ਕਿ ਅੰਮ੍ਰਿਤਪਾਲ ਦੇ ਕੇਸ ਦੇ ਵਿੱਚ ਕੱਲ ਕੀ ਹੋਇਆ।
ਪਟੀਸ਼ਨ ਸੀਗੀ ਕਿ ਉਹ ਲੋਕ ਸਭਾ ਦੇ ਸੱਤਰ 'ਚ ਸ਼ਾਮਿਲ ਹੋਣਾ ਚਾਹੁੰਦੇ ਨੇ, ਨਿਪਟਾਰਾ ਹੋਇਆ, ਕੀ ਹੋਇਆ ਉਹਦੇ ਵਿੱਚ, ਕੀ ਡਾਇਰੈਕਸ਼ਨ ਹੋਈ?
ਦੇਖੋ ਜੀ, ਜੋ ਐਮਪੀ ਸਾਹਿਬ ਨੇ, ਐਮਪੀ ਭਾਈ ਅੰਮ੍ਰਿਤਪਾਲ ਸਿੰਘ ਹੋਰਾਂ ਨੇ ਜੋ 17 ਜਨਵਰੀ 2026 ਨੂੰ ਜੋ ਅੰਮ੍ਰਿਤਸਰ ਦੇ ਜੋ ਡਿਸਟ੍ਰਿਕਟ ਮੈਜਿਸਟ੍ਰੇਟ ਨੇ, ਡੀਸੀ ਨੇ, ਜੋ ਪੰਜਾਬ ਦੇ ਹੋਮ ਸੈਕਟਰੀ ਨੇ, ਜੋ ਸੈਂਟਰ ਦੇ ਹੋਮ ਸੈਕਟਰੀ ਨੇ ਤੇ ਜੋ ਲੋਕ ਸਭਾ ਦੇ ਸਪੀਕਰ ਸਾਹਿਬ ਨੇ, ਉਹਨਾਂ ਨੂੰ ਜੋ ਜੇਲ੍ਹ ਵਿੱਚੋਂ ਡਿਬਰੂਗੜ੍ਹੋਂ ਜੋ ਲੈਟਰਾਂ ਲਿਖੀਆਂ ਸਨ, ਉਹਨਾਂ ਲੈਟਰਾਂ ਦੇ ਵਿੱਚ ਉਹਨਾਂ ਨੇ ਦਰਖਾਸਤ ਕੀਤੀ ਸੀ ਵੀ ਜੋ ਆਪਣਾ ਹੁਣ ਬਜਟ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈ, ਜੋ ਦੋ ਭਾਗਾਂ ਵਿੱਚ ਹੋਣ ਜਾ ਰਿਹਾ ਹੈ। ਪਹਿਲਾ ਜੋ ਹੈ ਜੀ 28 ਜਨਵਰੀ ਤੋਂ ਲੈ ਕੇ 13 ਫਰਵਰੀ ਤੱਕ, ਫਿਰ 15 ਕੁ ਦਿਨਾਂ ਦੀ ਰਿਸੈਸ ਹੈ ਜੀ, ਫਿਰ 9 ਮਾਰਚ ਤੋਂ ਲੈ ਕੇ ਨਿਰੰਤਰ 2 ਅਪ੍ਰੈਲ ਤੱਕ ਜੋ ਬਜਟ ਸੈਸ਼ਨ ਚੱਲਣਾ ਹੈ ਜੀ, ਤਾਂ ਉਸ ਵਿੱਚ ਸ਼ਮੂਲੀਅਤ ਕਰਨ ਦੀ ਉਹਨਾਂ ਨੂੰ ਪਰਮਿਸ਼ਨ ਦਿੱਤੀ ਜਾਵੇ। ਐਮਪੀ ਸਾਹਿਬ ਨੇ ਇਹ ਵੀ ਮੰਗ ਕੀਤੀ ਸੀ ਵੀ ਦੇਖੋ, ਇਹ ਹੁਣ ਜਿਵੇਂ ਬਜਟ ਇਜਲਾਸ ਹੈ ਜੀ, ਇਸ ਦੇ ਵਿੱਚ ਜਿਹੜੀ ਗੱਲ ਹੋਣੀ ਹੈ, ਜੋ ਬਜਟ ਦੀ ਹੋਣੀ ਹੈ, ਡਿਵੈਲਪਮੈਂਟ ਦੀ ਹੋਣੀ ਹੈ, ਇਕਨੋਮੀ ਦੀ ਹੋਣੀ ਹੈ, ਤੇ ਉਹਨਾਂ ਦਾ ਜਿਹੜਾ ਖਡੂਰ ਸਾਹਿਬ ਪਾਰਲੀਮੈਂਟਰੀ ਹਲਕਾ ਹੈ, ਉਸ ਵਿੱਚ ਜੋ ਜ਼ਿਲ੍ਹਾ, ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਜ਼ਿਲ੍ਹਾ ਕਪੂਰਥਲਾ ਵੀ ਪੈਂਦਾ ਹੈ, ਜ਼ਿਲ੍ਹਾ ਸੁਲਤਾਨਪੁਰ ਲੋਧੀ, ਜ਼ਿਲ੍ਹਾ ਫਿਰੋਜ਼ਪੁਰ, ਜ਼ਿਲ੍ਹਾ ਤਰਨਤਾਰਨ, ਤਾਂ 2025 ਅਗਸਤ ਸਤੰਬਰ ਵਿੱਚ ਆਏ ਹੜ੍ਹਾਂ ਕਰਕੇ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ। ਉਸ ਦੀ ਭਰਪਾਈ ਦੇ ਸੰਬੰਧੀ ਉਹ ਜੋ ਗੱਲਬਾਤ ਕਰਨਾ ਚਾਹੁੰਦੇ ਨੇ ਲੋਕ ਸਭਾ ਦੇ ਵਿੱਚ, ਤੇ ਜੋ ਕਾਫੀ ਬਾਰਡਰ ਏਰੀਆ ਹੋਣ ਕਰਕੇ ਨਸ਼ੇ ਦਾ ਪ੍ਰਕੋਪ ਵੱਧਦਾ ਜਾ ਰਿਹਾ, ਉਸ ਦੇ ਸੰਬੰਧੀ ਗੱਲਬਾਤ ਕਰਨਾ ਚਾਹੁੰਦੇ ਨੇ। ਉਹਨਾਂ ਦੇ ਐਮਪੀ ਲੈਡ ਫੰਡ ਨਹੀਂ ਰਿਲੀਜ਼ ਹੋ ਰਹੇ ਤੇ ਉਹ ਡਿਵੈਲਪਮੈਂਟ ਹੋਵੇ ਖਡੂਰ ਸਾਹਿਬ ਪੂਰੇ ਐਮਪੀ ਹਲਕੇ ਦੇ ਵਿੱਚ, ਉਸ ਸੰਬੰਧੀ ਉਹ ਗੱਲਬਾਤ ਕਰਨਾ ਚਾਹੁੰਦੇ ਨੇ। ਤਾਂ ਉਹਨਾਂ ਨੂੰ ਬੇਨਤੀ ਕੀਤੀ ਹੈ ਪ੍ਰਸ਼ਾਸਨ ਨੂੰ ਵੀ ਇਹ ਜਿਹੜੀਆਂ ਮੰਗਾਂ ਨੇ, ਇਹ ਉਹਨਾਂ ਨੂੰ ਐਡਰੈਸ ਕਰਨ ਦਾ ਜੋ ਪਾਰਲੀਮੈਂਟ ਵਿੱਚ ਮੌਕਾ ਦਿੱਤਾ ਜਾਵੇ। ਤੇ ਹਾਲਾਂਕਿ ਕਾਫੀ ਦਿਨ ਹੋ ਚੁੱਕੇ ਨੇ, ਹਫ਼ਤੇ ਵਾਂਗੂ ਹੀ ਹੋ ਚੁੱਕਿਆ ਹੈ ਪੰਜਾਬ ਸਰਕਾਰ ਨੂੰ ਲੈਟਰਾਂ ਲਿਖਿਆਂ ਨੂੰ, ਪਰ ਦੇਖੋ ਉਹ ਕੰਪੀਟੈਂਟ ਅਥਾਰਟੀ ਹੈ, ਪੰਜਾਬ ਸਰਕਾਰ ਨੇ ਐਨਐਸਏ ਲਾਈ ਹੈ, ਉਹਨਾਂ ਨੇ ਉਹਨਾਂ ਦੀ ਜਿਹੜੀ ਦਰਖਾਸਤ ਹੈ ਜੀ, ਉਹਨਾਂ ਦੀ ਲੈਟਰ ਹੈ, ਉਹ ਡਿਸਾਈਡ ਨਹੀਂ ਕੀਤੀ। ਤਾਂ ਜੱਜ ਸਾਹਿਬ ਨੇ ਜਿਵੇਂ ਕਿ ਵਿੰਟਰ ਸੈਸ਼ਨ ਤੋਂ ਪਹਿਲਾਂ ਇੱਕ ਹਫ਼ਤੇ ਵਿੱਚ ਡਿਸਾਈਡ ਕਰਨ ਦਾ ਜੋ ਗੱਲ ਆਖੀ ਸੀ, ਹੁਣ ਵੀ ਜੋ 7 ਵਰਕਿੰਗ ਡੇਜ਼ ਦੇ ਵਿੱਚ ਹੈ ਉਸ ਨੂੰ ਡਿਸਾਈਡ ਕਰਨ ਦਾ ਜਿਹੜਾ ਆਰਡਰ ਹੈ ਉਹ ਹੋਇਆ ਜੀ।
ਇੱਕ ਉਹਦੇ ਵਿੱਚ ਗੱਲ ਉੱਠੀ ਸੀਗੀ ਕਿ ਐਬਸੈਂਸ ਦੀ, ਕਿ ਉਹਨਾਂ ਦੀ ਐਬਸੈਂਸ 'ਚ ਭਾਰਤ ਸਰਕਾਰ ਕਰੋ ਕਿ ਜੇ 66 ਇਕੱਠੀਆਂ ਗੈਰ ਹਾਜ਼ਰੀਆਂ ਰਹਿ ਜਾਣ ਤਾਂ ਫਿਰ ਸੀਟ ਚਲੀ ਜਾਂਦੀ ਹੈ।
ਨਹੀਂ ਦੇਖੋ ਜੀ, ਉਹ ਹਾਲੇ ਤੱਕ 1947 ਤੋਂ ਬਾਅਦ ਕਦੇ ਇਦਾਂ ਹੋਇਆ ਨਹੀਂ ਜੀ, ਨਾ ਹੀ ਮੈਨੂੰ ਲੱਗਦਾ ਅੱਗੇ ਹੋਵੇ, ਕਿਉਂਕਿ ਸਪੀਕਰ ਸਾਹਿਬ ਜਦੋਂ ਵੀ ਕੋਈ ਵੀ ਇਹੋ ਜਿਹੀ ਗੱਲ ਹੁੰਦੀ ਹੈ ਤਾਂ ਜੋ ਸਪੀਕਰ ਸਾਹਿਬ ਵੱਲੋਂ ਜੋ ਐਮਪੀ ਸਾਹਿਬ ਨੂੰ ਲੈਟਰ ਲਿਖੀ ਜਾਂਦੀ ਹੈ ਲੋਕ ਸਭਾ ਦੇ ਸੈਕਟਰੀਏਟ ਤੋਂ, ਉਸ ਦੇ ਵਿੱਚ ਜੋ ਛੁੱਟੀਆਂ ਦਾ ਜ਼ਿਕਰ ਕਰ ਦਿੰਦੇ ਨੇ ਵੀ ਮੈਂ ਜੇਲ੍ਹ 'ਚ ਬੰਦ ਹਾਂ, ਐਨਐਸਏ ਅਧੀਨ ਮੈਂ ਕਿਵੇਂ ਆ ਸਕਦਾ, ਫਿਰ ਉਹਨਾਂ ਦਾ ਛੁੱਟੀਆਂ ਦੇ ਕੇ ਉਹਨਾਂ ਦਾ ਕੰਡੋਨ ਹੋ ਜਾਂਦਾ। ਤਾਂ ਦੇਖੋ ਇਹ ਗੱਲ ਤਾਂ ਨਿਗਾਹ 'ਚੋਂ ਹੀ ਬਾਹਰ ਹੈ ਵੀ ਉਹ ਕੋਈ ਜੇਲ੍ਹ ਕਟੀ ਕਰਨ ਕਰਕੇ, ਐਨਐਸਏ ਅਧੀਨ ਹੋਣ ਕਰਕੇ ਉਹਨਾਂ ਦੀ ਸੀਟ ਜਿਹੜੀ ਹੈ ਉਹ ਖੁੱਸ ਜਾਵੇ, ਉਹ ਕੁਝ ਨਹੀਂ ਹੋਣਾ। ਪਰ ਇੱਕ ਜ਼ਰੂਰ ਹੈ ਵੀ ਇੱਕ ਜੋ ਡੈਮੋਕ੍ਰੇਸੀ ਨੂੰ ਬਹਾਲ ਕਰਨ ਦੀ ਖਾਤਰ ਵੀ ਆਪਦੇ ਹਲਕੇ ਦੀ ਨੁਮਾਇੰਦਗੀ ਕਰ ਸਕਣ, ਪੰਜਾਬ ਦੀ ਨੁਮਾਇੰਦਗੀ ਕਰ ਸਕਣ, ਤਾਂ ਉਹਨਾਂ ਨੂੰ ਇੱਕ ਡੈਮੋਕ੍ਰੈਟਿਕ ਤਰੀਕੇ ਨਾਲ ਉੱਥੇ ਪਾਰਲੀਮੈਂਟ ਵਿੱਚ ਜਾਣ ਦਾ ਮੌਕਾ ਦੇਣਾ ਚਾਹੀਦਾ ਜੀ।
ਦੂਸਰਾ ਸਰ, ਜਿਸ ਤਰੀਕੇ ਦਾ 7 ਦਿਨਾਂ ਦਾ ਵਰਕਿੰਗ ਡੇ ਦਿੱਤਾ, ਤਾਂ ਕਿਹੜੀ ਅਥਾਰਟੀ ਹੈ ਜਿਸ ਨੇ ਡਿਸਾਈਡ ਕਰਨਾ ਹੋਏਗਾ?
ਦੇਖੋ, ਉਹ ਹੋਮ ਸੈਕਟਰੀ ਪੰਜਾਬ ਨੇ ਕਰਨਾ ਹੈ ਜੀ। ਵਿੰਟਰ ਸੈਸ਼ਨ ਤੋਂ ਪਹਿਲਾਂ ਵੀ ਆਰਡਰ ਹੋਮ ਸੈਕਟਰੀ ਪੰਜਾਬ ਨੂੰ ਸਨ ਤੇ ਹੁਣ ਵੀ ਹੋਮ ਸੈਕਟਰੀ ਪੰਜਾਬ ਨੂੰ ਨੇ, ਕਿਉਂਕਿ ਦੇਖੋ ਜੋ ਐਨਐਸਏ ਹੈ ਉਹ ਪੰਜਾਬ ਸਰਕਾਰ ਨੇ ਲਾਈ ਹੈ, ਤਾਂ ਜੋ ਗ੍ਰਹਿ ਮੰਤਰੀ ਨੇ ਪੰਜਾਬ ਦੇ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਦੇ ਹੋਮ ਸੈਕਟਰੀ ਜਿਹੜੇ ਹੈਗੇ ਨੇ, ਉਹਨਾਂ ਦਾ ਡਿਸਾਈਡ ਕਰਨਾ ਬਣਦਾ ਜੀ।
ਅੱਜ ਤੋਂ 7 ਦਿਨਾਂ ਦੇ ਵਿੱਚ ਵਿੱਚ ਫੈਸਲਾ ਲੈਣਾ।
ਵਰਕਿੰਗ ਡੇਜ਼ ਦੇ ਵਿੱਚ।
ਤਾਂ ਸੁਣਿਆ ਤੁਸੀਂ, ਅੰਮ੍ਰਿਤਪਾਲ ਸਿੰਘ ਦੇ ਵਕੀਲ ਇਮਾਨ ਸਿੰਘ ਖਾਰਾ ਦਾ ਸਿੱਧੇ ਤੌਰ ਤੇ ਕਹਿਣਾ ਹੈ ਕਿ 7 ਦਿਨਾਂ ਦੇ ਅੰਦਰ ਅੰਦਰ, ਵਰਕਿੰਗ ਡੇਜ਼ ਦੇ ਅੰਦਰ ਅੰਦਰ ਜਵਾਬ ਦੇਣਾ ਹੈ ਹੁਣ ਕੰਸਰਨਡ ਅਥਾਰਟੀ ਨੇ, ਜਿਸ ਦੇ ਕੋਲ ਅੰਮ੍ਰਿਤਪਾਲ ਸਿੰਘ ਦਾ ਕੇਸ ਚੱਲ ਰਿਹਾ ਹੈ। ਤਾਂ ਤੁਹਾਨੂੰ ਕੀ ਲੱਗਦਾ ਹੈ ਕਿ ਅੰਮ੍ਰਿਤਪਾਲ ਸਿੰਘ ਨੂੰ ਬਜਟ ਸੈਸ਼ਨ ਅਟੈਂਡ ਕਰਨ ਦੀ ਪਰਮਿਸ਼ਨ ਮਿਲੇਗੀ ਜਾਂ ਨਹੀਂ ਮਿਲੇਗੀ? ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ। ਰੁਖ ਕਰ ਲੈਂਦੇ ਹਾਂ ਅਗਲੀ ਵੱਡੀ ਖਬਰ ਵੱਲ ਨੂੰ, ਜੋ ਕਿ ਸੁਖਪਾਲ ਸਿੰਘ ਖਹਿਰਾ ਦੇ ਨਾਲ ਜੁੜੀ ਹੈ। ਸੁਖਪਾਲ ਸਿੰਘ ਖਹਿਰਾ ਨੇ ਅੱਜ ਰਾਜਾ ਸਾਹਿਬ ਦੇ ਮਾਮਲੇ ਦੇ ਵਿੱਚ ਸੀਐਮ ਭਗਵੰਤ ਮਾਨ ਦੇ ਉੱਤੇ ਵੱਡੇ ਸਵਾਲ ਖੜੇ ਕਰ ਦਿੱਤੇ ਆ। ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮਤਲਬ ਪੰਜਾਬ ਪੁਲਿਸ ਦੀ ਐਸਆਈਟੀ ਦੇ ਅਫਸਰਾਂ ਨੂੰ ਇੰਨਾ ਵੀ ਨਹੀਂ ਪਤਾ ਕਿ ਇਹ ਰਸੋਖਾਨਾ ਗੁਰਦੁਆਰਾ ਸਾਹਿਬ ਦਾ ਸਥਾਨ ਹੈ, ਜਿਹੜਾ 1916 ਚ ਇੱਥੇ ਲੰਗਰ ਦੀ ਪ੍ਰਥਾ ਚਲਾਈ ਗਈ। ਐਫਆਈਆਰ ਵਿੱਚ ਇਹਨੂੰ ਰਸੋਈ ਘਰ ਹੀ ਦੱਸਿਆ ਜਾ ਰਿਹਾ। ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਇਹਨਾਂ ਦੀ ਐਸਆਈਟੀ ਦੀ ਤੇ ਪੁਲਿਸ ਦੀ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੀ ਜਾਣਕਾਰੀ ਕਿੰਨੀ ਹੈ। ਇਸ ਤੋਂ ਇਲਾਵਾ ਮੈਂ ਕਹਿਣਾ ਚਾਹੁੰਦਾ ਕਿ ਤੁਸੀਂ, ਜਿਵੇਂ ਮੈਂ ਪਹਿਲਾਂ ਕਿਹਾ ਕਿ ਪੰਥਕ ਪੋਲਿਟਿਕਸ ਵਿੱਚ ਪੈਰ ਰੱਖਣ ਦੀ ਕੋਸ਼ਿਸ਼ ਕਰਦੇ ਹੋ, ਤੁਹਾਡੀ ਡੋਮੇਨ ਨਹੀਂਗੀ। ਮੇਰੇ ਹਿਸਾਬ ਨਾਲ ਤਾਂ ਇਹਨਾਂ ਦਾ ਟੋਲਾ ਬਹੁਤਾ ਨਾਸਤਿਕ ਹੈਗਾ ਵਾ, ਔਰ ਇਹ ਨਾਸਤਿਕਾਂ ਦੀ ਜਿਹੜਾ ਆ ਬੋਲਿਆ ਇਸ ਸਥਾਨ ਦੇ ਬਾਰੇ, ਨਾਸਤਿਕਾਂ ਦਾ ਸਬੂਤ, ਨਾਸਤਿਕ ਹੋਣ ਦਾ ਸਬੂਤ ਦਿੰਦਾ। ਮੇਰਾ ਮੰਨਣਾ ਵਾ ਕਿ ਇਹ ਪਹਿਲਾਂ ਦੱਸਣ ਕਿ ਤੁਸੀਂ 328 ਗੁਰੂ ਗ੍ਰੰਥ ਸਾਹਿਬ ਦੇ ਸਰੂਪ ਦੇ ਬਾਰੇ ਤਾਂ ਬਹੁਤ ਕ੍ਰੈਡਿਟ ਲੈਣ ਦੀ ਕੋਸ਼ਿਸ਼ ਕਰਦੇ ਹੋ, ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਬਰਗਾੜੀ ਤੋਂ ਲੈ ਕੇ ਜਿਹੜੀ ਬੇਅਦਬੀਆਂ ਹੋਈਆਂ 2015 ਚ ਹੋਈਆਂ ਔਰ ਬਹਿਬਲ ਕਲਾਂ ਦੇ ਵਿੱਚ ਦੋ ਨੌਜਵਾਨ ਮਾਰੇ ਗਏ ਤੇ ਕੋਟਕਪੂਰੇ ਚੌਂਕ ਵਿੱਚ ਗੋਲੀ ਚੱਲੀ। ਤੁਸੀਂ ਇਹ ਦੱਸੋ ਕਿ ਪਿਛਲੇ 4 ਸਾਲਾਂ ਵਿੱਚ ਕੇਜਰੀਵਾਲ ਸਾਹਿਬ, ਭਗਵੰਤ ਸਿੰਘ ਮਾਨ ਔਰ ਆਮ ਆਦਮੀ ਪਾਰਟੀ ਦੇ ਵਿੱਚ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੱਸਣ ਕਿ ਤੁਸੀਂ ਪਿਛਲੇ 4 ਸਾਲਾਂ 'ਚ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਬੇਅਦਬੀਆਂ ਦਾ ਕੀ ਇਨਸਾਫ ਦਿੱਤਾ ਵਾ। ਔਰ ਆਪਾਂ ਗੁਰਦੁਆਰਾ ਸਾਹਿਬ 'ਚ ਖੜੇ ਹਾਂ, ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਕੁਲਤਾਰ ਸੰਧਵਾਂ ਸਪੀਕਰ ਨੇ ਉੱਥੇ ਸਹੁੰ ਖਾਧੀ ਹੋਈ ਆ ਕਿ ਮੈਂ 1 ਮਹੀਨੇ ਜਾਂ 1.5 ਮਹੀਨੇ 'ਚ ਇਨਸਾਫ ਲੈ ਕੇ ਦਊਂਗਾ, ਨਹੀਂ ਤਾਂ ਮੈਂ ਆਪਣੇ ਅਹੁਦੇ ਤੋਂ ਅਸਤੀਫਾ ਦੇ ਦੂੰਗਾ। 4 ਸਾਲ ਬੀਤ ਗਏ, ਨਾ ਬਰਗਾੜੀ ਦੇ ਕਿਸੇ ਮਾਮਲੇ 'ਚ ਕੋਈ ਇਨਸਾਫ, ਨਾ ਬਹਿਬਲ ਕਤਲਾਂ 'ਚ ਇਨਸਾਫ, ਜਦ ਕਿ ਪ੍ਰਦੀਪ ਕਲੇਰ, ਜਿਹੜਾ ਕਿ ਡੇਰਾ ਸੱਚਾ ਸੌਦਾ ਦਾ ਮੇਨ ਸ਼ਰਧਾਲੂ ਸੀ, ਜਿਹੜਾ ਉਹਨੇ ਅਦਾਲਤ ਵਿੱਚ ਐਡਮਿਟ ਕੀਤਾ ਵਾ, ਤੁਹਾਡੇ ਮੇਰੇ ਮੂਹਰੇ ਨਹੀਂ, ਅਦਾਲਤ 'ਚ ਕਿਹਾ ਕਿ ਸਾਨੂੰ ਜਿਹੜੀਆਂ ਬੇਅਦਬੀਆਂ ਦੇ ਆਦੇਸ਼ ਸੀ ਉਹ ਡੇਰਾ ਸੱਚਾ ਸੌਦਾ ਦੇ ਸਾਧ ਵੱਲੋਂ ਦਿੱਤੇ ਗਏ ਸੀ।
ਸੁਖਪਾਲ ਖਹਿਰਾ ਦਾ ਪੂਰਾ ਬਿਆਨ ਤੁਸੀਂ ਸੁਣ ਲਿਆ। ਹੁਣ ਤੁਸੀਂ ਦੱਸੋ ਕਿ ਪੰਜਾਬ ਸਰਕਾਰ ਯਾਨੀ ਕਿ ਭਗਵੰਤ ਮਾਨ ਦੀ ਸਰਕਾਰ ਬਹਿਬਲ ਤੇ ਬਰਗਾੜੀ ਮਾਮਲੇ ਦੇ ਵਿੱਚ ਕੁਝ ਕਰ ਪਾਈ ਹੈ ਜਾਂ ਕੋਈ ਆਊਟਪੁੱਟ ਕੱਢ ਪਾਈ ਹੈ ਜਾਂ ਇਹਨਾਂ ਦੇ ਵੱਲੋਂ ਕੋਈ ਐਕਸ਼ਨ ਕੀਤਾ ਗਿਆ ਹੈ? ਕਮੈਂਟ ਸੈਕਸ਼ਨ ਵਿੱਚ ਤੁਸੀਂ ਆਪਣੀ ਰਾਏ ਜ਼ਰੂਰ ਦਿਓ। ਤੁਹਾਨੂੰ ਕੀ ਲੱਗਦਾ ਹੈ ਕਿ ਪੰਜਾਬ ਸਰਕਾਰ ਬਹਿਬਲ ਬਰਗਾੜੀ ਮਾਮਲੇ ਦੇ ਵਿੱਚ ਫੇਲ ਹੋਈ ਹੈ ਜਾਂ ਕੁਝ ਕਰ ਪਾਈ ਹੈ? ਤੁਸੀਂ ਆਪਣੀ ਰਾਏ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦਿਓ। ਰੁਖ ਕਰ ਲੈਂਦੇ ਹਾਂ ਅਗਲੀ ਵੱਡੀ ਖਬਰ ਵੱਲ ਨੂੰ। ਬਰਨਾਲਾ ਦੇ ਵਿੱਚ ਬੇਅਦਬੀ ਦੀ ਘਟਨਾ ਤੋਂ ਬਾਅਦ ਚੋਂ ਜੋ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਬਰਨਾਲਾ ਪਹੁੰਚੇ ਨੇ, ਉੱਥੇ ਪਹੁੰਚ ਕੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਨੂੰ ਵੱਡੀ ਵਾਰਨਿੰਗ ਦੇ ਦਿੱਤੀ ਹੈ। ਕੀ ਕੁਝ ਜਾਣਕਾਰੀ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਵੀ ਦੇਖੋ ਕਿਹੜੀਆਂ ਇਹ ਘਟਨਾਵਾਂ ਹੋ ਰਹੀਆਂ ਨੇ, ਗੁਰੂ ਤੇ ਕਿਹੜਾ ਵਾਰ ਹੋ ਰਿਹਾ, ਇਹ ਏਜੰਸੀਆਂ ਕਰਾ ਰਹੀਆਂ ਨਾ ਤੇ ਸਾਨੂੰ ਏਜੰਸੀਆਂ ਤੇ ਸ਼ੱਕ ਆ। ਦੂਜਾ ਅਸੀਂ 2 ਦਿਨ ਦਿੱਤੇ ਹੁਣ ਇਹਨਾਂ ਨੂੰ ਪ੍ਰਸ਼ਾਸਨ ਨੂੰ ਮੈਂ ਗੱਲ ਕਰੀ, ਉਹ ਕਹਿੰਦੇ ਅਸੀਂ ਗੱਲ ਤੋਰ ਲਈ ਗਾਹਾਂ, ਸਾਨੂੰ ਬੰਦੇ ਲੱਭ ਲਏ ਤੇ ਸਾਨੂੰ ਇਹ ਆ ਵੀ ਅਸੀਂ ਇਹਨਾਂ ਨੂੰ 2 ਦਿਨ ਦੇਤੇ ਅੱਜ ਤੇ ਕੱਲ।
ਜੀ। ਜੀ। ਜੀ,
ਪਰਸੋਂ ਸ਼ਾਮ ਨੂੰ ਫੇਰ ਅਸੀਂ ਇੱਥੇ ਮੀਟਿੰਗ ਕਰਾਂਗੇ ਦੁਪਹਿਰੇ ਉਸ ਤੋਂ ਬਾਅਦ ਫੇਰ ਸੰਘਰਸ਼ ਚੱਲੂਗਾ।
ਜੀ।
ਇਸ ਠੀਕਰੀ ਵਾਲਾ ਪਿੰਡ ਆ ਕਿਹੜਾ, ਇਹ ਸੰਘਰਸ਼ੀ ਯੋਧਿਆਂ ਦਾ ਪਿੰਡ ਆ ਇਹ ਪਿੱਛੇ ਨਹੀਂ ਹਟਣਗੇ।
ਜੀ।
ਇੱਕ ਉਦਾਹਰਣਾ ਬਣ ਜੂਗੀ ਵੀ ਠੀਕਰੀ ਵਾਲੇ ਪਿੰਡ ਨੇ ਐਡਾ ਵੱਡਾ ਸੰਘਰਸ਼ ਵਿੱਢ ਕੇ ਗੁਰੂ ਗ੍ਰੰਥ ਸਾਹਿਬ ਦੇ ਤੇ ਗੁਟਕਾ ਸਾਹਿਬ ਦੇ ਅੰਗ ਕਿਹੜਾ ਨੇ ਬੇਅਦਬੀ ਕੀਤੀ ਆ, ਉਹ ਚੋਰ ਫੜੇ ਗਏ ਤੇ ਉਹ ਪਾਪੀਆਂ ਨੂੰ ਡੰਡ ਦਵਾਉਣ ਤੱਕ ਇਹ ਪਿੰਡ ਨਗਰ ਨਹੀਂ ਪਿੱਛੇ ਹਟੂਗਾ।
ਸਿੰਘ ਸਾਹਿਬ।
ਅਗਲੀ ਖਬਰ ਪੰਜਾਬ ਤੇ ਚੰਡੀਗੜ੍ਹ ਦੇ ਨਾਲ ਜੁੜੀ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੜਕ ਦੇ ਉੱਤੇ ਵੱਡੇ ਵੱਡੇ ਰੁੱਖ ਡਿੱਗੇ ਪਏ ਆ। ਮੀਂਹ ਤੇ ਹਨੇਰੀ ਨੇ ਅੱਜ ਆਪਣਾ ਪੂਰਾ ਕਹਿਰ ਚੰਡੀਗੜ੍ਹ ਤੇ ਮੋਹਾਲੀ ਦੇ ਵਿੱਚ ਦਿਖਾਇਆ। ਵੱਖ-ਵੱਖ ਇਲਾਕਿਆਂ ਦੇ ਵਿੱਚ ਕਈ ਪੇੜ ਡਿੱਗਣ ਦੀਆਂ ਘਟਨਾਵਾਂ ਸਾਹਮਣੇ ਆਈਆਂ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸੜਕ ਦੇ ਉੱਤੇ ਕਿੱਡੇ ਵੱਡੇ ਵੱਡੇ ਰੁੱਖ ਡਿੱਗੇ ਪਏ ਆ। ਅਸੀਂ ਤੁਹਾਨੂੰ ਦੱਸ ਦਈਏ ਕਿ ਪ੍ਰਸ਼ਾਸਨ ਨੇ ਬਹੁਤ ਜਲਦੀ ਦੇ ਨਾਲ ਕੰਮ ਕੀਤਾ ਤੇ ਫਟਾਫਟ ਰੁੱਖ ਜਿਹੜੇ ਸੜਕਾਂ ਦੇ ਉੱਤੇ ਸੀਗੇ ਉਹਨਾਂ ਨੂੰ ਕਲੀਅਰ ਕਰਵਾਇਆ। ਹਾਲਾਂਕਿ ਕਈ ਘੰਟਿਆਂ ਤੱਕ ਜਾਮ ਜਿਹੜਾ ਹੈਗਾ ਉਹ ਦੇਖਣ ਨੂੰ ਮਿਲਿਆ, ਪਰ ਪ੍ਰਸ਼ਾਸਨ ਨੇ ਜਲਦ ਐਕਸ਼ਨ ਕਰਦੇ ਹੋਏ ਜਿਹੜੀ ਸਥਿਤੀ ਸੀਗੀ ਉਸ ਤੇ ਕਾਬੂ ਪਾ ਲਿਆ। ਰੁਖ ਕਰ ਲੈਂਦੇ ਹਾਂ ਅਗਲੀ ਵੱਡੀ ਖਬਰ ਵੱਲ ਨੂੰ। ਪੰਜਾਬ ਦੇ ਵਿੱਚ ਇੱਕ ਵਾਰ ਫਿਰ ਤੋਂ ਬੰਬ ਦੀਆਂ ਧਮਕੀਆਂ ਦਾ ਸਿਲਸਿਲਾ ਸ਼ੁਰੂ ਹੋ ਗਿਆ। ਪਹਿਲਾਂ ਲੁਧਿਆਣਾ ਦੇ ਵਿੱਚ ਕੋਰਟਾਂ ਨੂੰ ਧਮਕੀ ਮਿਲੀ ਤੇ ਅੱਜ ਗੁਰਦਾਸਪੁਰ ਦੇ ਸਕੂਲ ਜਿਹੜੇ ਹੈਗੇ ਆ ਉਹਨਾਂ ਨੂੰ ਧਮਕੀ ਦਿੱਤੀ ਗਈ ਹੈ। ਜਾਣਕਾਰੀ ਦੇ ਮੁਤਾਬਿਕ ਚਾਰ ਸਕੂਲਾਂ ਨੂੰ ਧਮਕੀ ਦਿੱਤੀ ਗਈ ਹੈ, ਜਿਨ੍ਹਾਂ ਦੇ ਨਾਮ ਹਨ ਜੀਆ ਲਾਲ ਮਿੱਤਲ ਸਕੂਲ, ਗੁਰਦਾਸਪੁਰ ਪਬਲਿਕ ਸਕੂਲ, ਜਵਾਹਰ ਨਵੋਦਿਆ ਸਕੂਲ ਅਤੇ ਦਾ ਟ੍ਰਿਨਿਟੀ ਸਕੂਲ। ਇਹ ਚਾਰ ਸਕੂਲਾਂ ਨੂੰ ਬੰਬ ਨਾਲ ਉਡਾਉਣ ਦੀ ਧਮਕੀ ਦਿੱਤੀ ਗਈ ਤੇ ਟਾਈਮ ਜਿਹੜਾ ਸੀਗਾ 1 ਵਜੇ ਦਾ ਦਿੱਤਾ ਗਿਆ। ਪ੍ਰਸ਼ਾਸਨ ਹਰਕਤ ਦੇ ਵਿੱਚ ਆਇਆ ਤੇ ਸਕੂਲਾਂ ਦੇ ਵਿੱਚ ਛੁੱਟੀ ਐਲਾਨ ਕਰ ਦਿੱਤੀ ਗਈ, ਜਿਸ ਤੋਂ ਬਾਅਦ ਚੋਂ ਪ੍ਰਸ਼ਾਸਨ ਨੇ ਪੂਰੀ ਪੁਖਤਾ ਜਾਂਚ ਕੀਤੀ ਤੇ ਜਾਂਚ ਦੇ ਵਿੱਚ ਹਜੇ ਕੀ ਅਪਡੇਟ ਹੈ, ਉਹ ਮੀਡੀਆ ਨਾਲ ਸਾਂਝਾ ਨਹੀਂ ਕੀਤਾ। ਜਿਵੇਂ ਹੀ ਇਸ ਤੇ ਕੋਈ ਜਾਣਕਾਰੀ ਆਵੇਗੀ, ਅਸੀਂ ਤੁਹਾਡੇ ਨਾਲ ਉਹ ਵੀ ਸਾਂਝੀ ਕਰਾਂਗੇ। ਪਰ ਫਿਲਹਾਲ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਇਹ ਜਿਹੜੀ ਧਮਕੀ ਹੈਗੀ ਆ, ਈਮੇਲ ਦੇ ਉੱਤੇ ਦਿੱਤੀ ਗਈ ਹੈ ਤੇ 1 ਵਜੇ ਸਕੂਲਾਂ ਨੂੰ ਉਡਾਉਣ ਦੀ ਧਮਕੀ ਦਿੱਤੀ ਗਈ ਸੀ। ਪ੍ਰਸ਼ਾਸਨ ਜਿਹੜਾ ਹੈ ਲਗਾਤਾਰ ਇਸ ਮਾਮਲੇ ਦੀ ਜਾਂਚ ਕਰ ਰਿਹਾ ਹੈ ਤੇ ਉਮੀਦ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਸ਼ਾਸਨ ਇਸ ਮਾਮਲੇ ਦੇ ਉੱਤੇ ਵੱਡੇ ਖੁਲਾਸੇ ਕਰ ਸਕਦਾ ਹੈ। ਰੁਖ ਕਰ ਰਹੇ ਹਾਂ ਅਗਲੀ ਵੱਡੀ ਖਬਰ ਵੱਲ ਨੂੰ, ਜੋ ਕਿ ਸਾਬਕਾ ਮੰਤਰੀ ਅਨਮੋਲ ਗਗਨ ਮਾਨ ਦੇ ਨਾਲ ਜੁੜੀ ਹੈ। ਅਨਮੋਲ ਗਗਨ ਮਾਨ ਦੀ ਇੱਕ ਵੀਡੀਓ ਬਹੁਤ ਸਾਲ ਪਹਿਲਾਂ ਵਾਇਰਲ ਹੋਈ ਸੀ ਐਮਐਸਪੀ ਵਾਲੀ। ਅੱਜ ਦੂਜੀ ਵੀਡੀਓ ਵਾਇਰਲ ਹੋ ਗਈ ਹੈ, ਜਿਸ ਦੇ ਵਿੱਚ ਅਨਮੋਲ ਗਗਨ ਮਾਨ ਕਹਿ ਰਹੀ ਹੈ ਕਿ ਮੇਰਾ ਕੱਖ ਨਾ ਰਵੇ। ਕਿਉਂ ਕਿਹਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮੈਂ ਪ੍ਰਮਾਤਮਾ ਨੂੰ, ਬਾਬਾ ਨਾਨਕ ਜੀ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੀ ਐ ਕਿ ਮੇਰਾ ਕੱਖ ਨਾ ਰਵੇ ਜੇ ਮੈਂ ਪਿੰਡਾਂ ਦੀ ਗ੍ਰਾਂਟਾਂ ਵਿੱਚੋਂ ਕਦੇ ਠਿਆਨੀ ਵੀ ਖਾਧੀ ਹੋਵੇ। ਜਿੰਦਾਬਾਦ, ਜਿੰਦਾਬਾਦ। ਠਿਆਨੀ ਵੀ ਜੇ ਸਾਡੇ ਮੈਂ ਕਰਪਸ਼ਨ ਦੀ ਕਦੇ ਮੇਰੇ ਕਿਸੇ ਸਰਪੰਚ ਤੋਂ ਮੰਗੀ ਹੋਵੇ, ਕਦੇ ਕਿਸੇ ਬੀਡੀਪੀਓ ਤੋਂ ਮੰਗੀ ਹੋਵੇ, ਕਦੇ ਡੀਸੀ ਨੂੰ ਕਿਹਾ ਹੋਵੇ, ਕਦੇ ਡੀਡੀਪੀਓ ਨੂੰ ਕਿਹਾ ਹੋਵੇ। ਸਾਡਾ ਇੱਕੋ ਮਕਸਦ ਹੈ ਕਿ ਪਿੰਡ ਤਰੱਕੀ ਕਰਨ, ਪਿੰਡਾਂ ਵਿੱਚ ਚੰਗਾ ਬੰਦੋਬਸਤ ਹੋਵੇ, ਪਿੰਡਾਂ ਵਿੱਚ ਚੰਗਾ ਸਿਸਟਮ ਹੋਵੇ। ਸੋ ਸਾਡੀ ਜਿਹੜੀ ਸੋਚ ਹੈ, ਜਿਹੋ ਜਿਹੀ ਤੁਸੀਂ ਸੋਚ ਦੇ ਨਾਲ ਸਾਨੂੰ ਬਣਾਇਆ ਸੀ, ਉਸੇ ਸੋਚ ਨਾਲ ਅਸੀਂ ਕੰਮ ਕਰ ਰਹੇ ਹਾਂ। ਆਹ ਕੁਝ ਮਹੀਨੇ ਹੋਏ ਨੇ ਅਸੀਂ ਖਰੜ ਦੀ ਕਮੇਟੀ ਬਦਲੀ ਹੈ। ਖਰੜ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਧਾਨ ਲਗਾਏ ਗਏ ਹੈ। ਤੁਹਾਨੂੰ ਸੜਕਾਂ ਬਣਦੀਆਂ ਦਿਸਦੀਆਂ ਹੋਣਗੀਆਂ। ਆਹ ਨਿੱਝਰ ਰੋਡ ਦਾ ਕੀ ਹਾਲ ਸੀ, ਕਿਸ ਤਰੀਕੇ ਦੀ ਹੁਣ ਉੱਥੇ ਸੜਕ ਤੁਹਾਨੂੰ ਬਣੀ ਦਿਖਦੀ ਹੈ। ਹਰ ਥਾਂ ਤੇ ਡਿਵੈਲਪਮੈਂਟ ਚੱਲ ਰਹੀ ਹੈ। ਜਿੱਥੇ ਵੀ ਸਾਡੇ ਹੱਥ ਤਾਕਤ ਆਉਂਦੀ ਹੈ, ਜਿੰਨਾ ਅਸੀਂ ਕਰ ਸਕਦੇ ਹਾਂ, ਅਸੀਂ ਕੰਮ ਕਰ ਰਹੇ ਹਾਂ ਜੀ।
ਤਾਂ ਸੁਣਿਆ ਤੁਸੀਂ, ਐਮਐਸਪੀ ਵਾਲੇ ਮੈਡਮ ਅਨਮੋਲ ਗਗਨ ਮਾਨ ਨੇ ਅੱਜ ਕਿੱਡੀ ਵੱਡੀ ਗੱਲ ਕਹੀ ਹੈ, ਜੇ ਮੈਂ ਠਿਆਨੀ ਵੀ ਖਾਧੀ ਹੋਵੇ ਤਾਂ ਮੇਰਾ ਕੱਖ ਨਾ ਰਵੇ। ਪਰ ਸਾਡੀ ਸਮਝ ਤੋਂ ਪਰੇ ਹੈ ਕਿ ਮੈਡਮ ਨੂੰ ਇਹ ਬਿਆਨ ਦੇਣ ਦੀ ਲੋੜ ਕੀ ਪੈ ਗਈ। ਜਾਂ ਤਾਂ ਕਿਸੇ ਨੇ ਇਲਜ਼ਾਮ ਲਾਏ ਹੋਣ ਜਾਂ ਲੋਕ ਐਦਾਂ ਦੀਆਂ ਗੱਲਾਂ ਕਰਦੇ ਹੋਣ, ਤਾਂ ਤਾਂ ਐਮਐਲਏ ਸਾਹਿਬ ਇਹ ਜਵਾਬ ਦੇਣ, ਅਦਰਵਾਈਜ਼ ਉਸ ਤੋਂ ਬਿਨਾਂ ਕਿਉਂ ਦੇ ਰਹੇ ਆ, ਇਹ ਸਾਡੀ ਸਮਝ ਤੋਂ ਪਰੇ ਹੈ। ਤੁਹਾਨੂੰ ਸਮਝ ਲੱਗੀ ਹੈ ਤਾਂ ਤੁਸੀਂ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੱਸਿਓ। ਸੋ ਇਹ ਸੀ ਅੱਜ ਦੀਆਂ ਮੁੱਖ ਖਬਰਾਂ। ਵੀਡੀਓ ਚੰਗੀ ਲੱਗੇ ਤਾਂ ਲਾਈਕ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਜੇ।